ਭੈਣਾਂ ਭਾਈਆਂ ਦੇ ਲਈ ਅੱਜ ਤੁਸੀਂ ਇਹ ਗੱਲ ਸਾਡੇ ਤੱਕ ਪਹੁੰਚਾਈ ਹੈਗੀ ਤੇ ਇਹਨਾਂ ਭਰਾਵਾਂ ਦਾ ਜਿਹੜੀ ਦੁੱਖ ਤਕਲੀਫ ਹੈ ਤੁਸੀਂ ਸਾਡੇ ਤੱਕ ਪਹੁੰਚਾਈ ਹੈਗੀ। ਅੱਜ ਮੈਂ ਸਾਰੇ ਜਿਹੜੇ ਮੇਰੇ ਭਰਾ ਅੱਜ ਸੀਗੇ ਫਤਿਹਗੜ੍ਹ ਤੋਂ, ਸਾਡੇ ਵਿੱਚ ਸਾਡੇ ਵੱਡੇ ਭਾਈ ਸਾਹਿਬ ਕੌਂਸਲਰ ਸਾਹਿਬ ਵਾਰਡ ਨੰਬਰ 12 ਤੋਂ ਅਮਰੀਕ ਚੌਹਾਨ ਜੀ, ਜਿਹੜੇ ਕਿ ਮੇਰੇ ਕਾਰਪੋਰੇਸ਼ਨ ਦੇ ਮੇਰੇ ਕੁਲੀਗ ਨੇ। ਉਸ ਤੋਂ ਬਾਅਦ ਇਹਨਾਂ ਦੀ ਨੌਲੇਜ ਵਿੱਚ ਵੀ ਸੀਗੀ ਇਹ ਗੱਲ ਸਾਰੀ ਕਿ ਜਿਹੜੀ ਅੱਜ ਕਿ ਇਹ ਸੜਕ ਦਾ ਅੱਜ ਜਾਇਜ਼ਾ ਜਿਹੜਾ ਲਿਆ ਗਿਆ, ਮੈਂ ਹੈਰਾਨ ਹੈ ਉਹਨਾਂ ਕਰਮਚਾਰੀਆਂ ਤੇ ਮੈਂ ਮੰਨ ਲਈ, ਦੇਖੋ ਮੈਂ ਹੈਰਾਨ ਆ ਉਹਨਾਂ ਕਰਮਚਾਰੀਆਂ ਤੇ ਕਿ ਜਿਨ੍ਹਾਂ ਨੇ ਐਸਟੀਮੇਟ ਲੱਗਣ ਦੇ ਬਾਵਜੂਦ ਵੀ ਜਿਹੜੀ ਆ ਕਿ ਮੀਟਿੰਗਸ ਜਦੋਂ ਹੁੰਦੀਆਂ ਹੈਗੀਆਂ ਕਾਰਪੋਰੇਸ਼ਨ ਦੀ, ਉਹਦੇ ਵਿੱਚ ਐਡਾ ਵੱਡਾ ਕੰਮ ਉਹਨਾਂ ਨੇ ਉਹਦੇ ਵਿੱਚ ਨਹੀਂ ਪਾਇਆ। ਤੋਂ ਮੈਂ ਜਿਹੜੇ ਸੰਬੰਧਿਤ ਕਾਉਂਸਲਰ ਹੈਗੇ ਆ, ਮੈਂ ਉਹਨਾਂ ਨੂੰ ਵੀ ਪੁੱਛੂੰਗਾ ਕਿ ਭੈਣ ਜੀ ਤੁਸੀਂ ਇਹ ਜਿਹੜੀ ਚੀਜ਼ ਆ ਤੁਸੀਂ ਅਫਸਰਾਂ ਤੱਕ ਪਹੁੰਚਾਈ ਨਹੀਂ, ਕਿ ਪਹੁੰਚਾਈ ਤੇ ਕਿਹੜੀ ਪਹੁੰਚਾਈ, ਅਗਰ ਨਹੀਂ ਪਹੁੰਚਾਈ ਤੇ ਤਾਂ ਗੰਭੀਰ ਕੋਈ ਮੁੱਦਾ ਹੋ ਨਹੀਂ ਸਕਦਾ।
ਜੀ ਸਮੱਸਿਆ ਬਹੁਤ ਪੁਰਾਣੀ ਹੈ ਜੀ, 10-15 ਸਾਲ ਪੁਰਾਣੀ ਸਮੱਸਿਆ ਹੈ ਜੀ। ਜਿਹੜੀ ਵੀ ਸਰਕਾਰ ਆਂਦੀ ਹੈ ਉਹ ਵਾਅਦੇ ਕਰੀ ਜਾਂਦੀ ਹੈ, ਵਾਅਦੇ ਕਰਨ ਤੋਂ ਬਾਅਦ ਜਾਂਦੀ ਹੈ। ਤੇ ਹੁਣ ਵੀ ਸਾਨੂੰ 3 ਸਾਲ ਹੋ ਗਏ ਆ ਜੀ, ਤੇ ਅਸੀਂ ਬਹੁਤ ਵਾਰ ਰਿਕੁਐਸਟ ਕਰ ਚੁੱਕੇ ਆ ਕਾਰਪੋਰੇਸ਼ਨ ਨੂੰ ਵੀ, ਮੰਤਰੀ ਸਾਹਿਬ ਨੂੰ ਵੀ, ਸਾਰਿਆਂ ਨੂੰ। ਜਿਹੜੇ ਵੀ ਆ ਜਾਂਦੇ ਉਹ ਕਹਿੰਦੇ ਆ ਬਸ ਜੀ ਮਹੀਨੇ ਤੱਕ ਹੋ ਜੂ, 2 ਮਹੀਨੇ ਤੱਕ ਹੋ ਜੂ। ਅੱਜ ਅਸੀਂ ਉਚੇਚੇ ਤੌਰ ਤੇ ਚੇਅਰਮੈਨ ਸਾਹਿਬ ਨੂੰ ਬੁਲਾਇਆ ਹੈ ਤੇ ਇਨੀ ਔਰ ਚੌਹਾਨ ਸਾਹਿਬ ਆਏ ਆ, ਇਨੀ ਸਾਨੂੰ ਆਸ਼ਵਾਸਨ ਦਿੱਤਾ ਹੈ ਜੀ ਕਿ ਸੋਮਵਾਰ ਨੂੰ ਸੰਬੰਧਿਤ ਕਰਮਚਾਰੀ ਆਣਗੇ ਔਰ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ।
ਡੈਰੀ ਦਾ ਕੰਮ ਕਰਦੇ ਹੋ, ਕਿੰਨਾ ਕੁ ਔਖਾ ਹੈ ਤੁਹਾਨੂੰ?
ਬਹੁਤ ਔਖਾ ਹੈ ਜੀ, ਡੈਰੀ ਦਾ ਕੰਮ ਬਹੁਤ ਔਖਾ ਹੈ ਜੀ। ਰਾਤ ਨੂੰ ਤੁਸੀਂ ਦੱਸੋ ਵੀ ਜੇ ਕੋਈ ਬਿਮਾਰ ਠਮਾਰ ਹੋ ਜਾਵੇ ਉਹਨੂੰ ਕਿਸ ਤਰ੍ਹਾਂ ਲੈ ਕੇ ਜਾਣਾ, ਕਿੱਦਾਂ ਬੱਚੇ ਸਕੂਲ ਨੂੰ, 8-8 ਦਿਨ ਹੋ ਗਏ ਜੀ ਬੱਚੇ ਸਕੂਲ ਨਹੀਂ ਗਏ ਜੀ। ਠੀਕ ਹੈ ਜੀ, ਸਕੂਲ ਵਾਲੀਆਂ ਬੱਸਾਂ ਉਹਨੀ ਆਣੋਂ ਮਨਾ ਕਰ ਦਿੱਤਾ ਹੈ। ਹੋਰ ਇੱਥੇ ਕੋਈ ਰਾਤ ਨੂੰ ਬਿਮਾਰ ਹੋ ਜਾਵੇ ਉਹਨੂੰ ਅਸੀਂ ਕਿਸ ਤਰ੍ਹਾਂ ਲੈ ਕੇ ਜਾਣਾ ਹੈ? ਕੋਈ ਲਾਈਟ ਨਹੀਂ, ਕੋਈ ਪਾਣੀ ਨਹੀਂ, ਕੋਈ ਸੀਵਰੇਜ ਦੀ ਵਿਵਸਥਾ ਨਹੀਂ ਹੈ, ਕੋਈ ਸੜਕ ਨਹੀਂ ਹੈ, ਕੁਛ ਤਾਂ ਹੋਵੇ। ਵੋਟਾਂ ਅਸੀਂ ਵੀ ਵੋਟਾਂ ਪਾਉਂਦੇ ਹਾਂ, ਅਸੀਂ ਵੀ ਵਸਨੀਕ ਹੈ। ਜੇ ਤਾਂ ਇੱਧਰਲਿਆਂ ਨੂੰ ਕਹਿੰਦੇ ਆ ਤਾਂ ਉਹ ਕਹਿੰਦੇ ਜੀ ਤੁਹਾਡਾ ਵਾਰਡ ਉੱਧਰ ਹੈ, ਜੇ ਉੱਧਰਲਿਆਂ ਨੂੰ ਕਹਿੰਦੇ ਉਹ ਕਹਿੰਦੇ ਤੁਹਾਡਾ ਉੱਧਰ ਹੈ। ਅਸੀਂ ਕਿੱਥੇ ਜਾਈਏ?
ਵਾਰਡ ਨੰਬਰ ਕਿੰਨਾ ਹੈ?
ਇਹ ਵਾਰਡ ਨੰਬਰ 16 ਹੈ ਜੀ।
ਐਮਸੀ ਕੌਣ ਹੈ?
ਔਰ ਨਾਲ 13, 13 ਔਰ 16।
ਵਾਰਡ ਐਮਸੀ ਕੌਣ ਹੈ ਤੁਹਾਡਾ?
ਐਮਸੀ ਇੱਧਰ ਨਰਿੰਦਰ ਕੌਰ ਹੈ ਜੀ ਇੱਧਰ।
ਕੋਈ ਐਮਐਲਏ ਆਏ ਹੈ, ਪਹਿਲਾਂ ਅਰੋੜਾ ਸਾਹਿਬ ਵੀ ਆਏ ਜਾਂ ਹੋਰ ਵੀ ਆਏ, ਕੋਈ ਵੀ, ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਇਹ ਕਹਿੰਦੇ ਹਾਂ ਕਿ ਇੱਕ ਵਾਰੀ ਇਹ ਸਾਡੀ ਨਰਕ ਭਰੀ ਜ਼ਿੰਦਗੀ ਨੂੰ ਇੱਕ ਵਾਰ ਆ ਕੇ ਤਾਂ ਦੇਖਣ। ਅੱਜ ਸਾਡੇ ਕਹਿਣ ਤੇ ਕੱਲ ਅਸੀਂ ਚੇਚੀ ਸਾਹਿਬ ਨੂੰ ਫੋਨ ਕਰਿਆ, ਚੇਅਰਮੈਨ ਸਾਹਿਬ ਨੂੰ, ਉਹਨੇ ਇੱਕ ਫੋਨ ਤੇ ਹੀ ਸਾਡੇ ਤੇ ਆ ਕੇ ਦੇਖਿਆ ਔਰ ਨਾਲ ਚੌਹਾਨ ਸਾਹਿਬ ਆਏ, ਉਹਨਾਂ ਨੇ ਦੇਖਿਆ ਕਿ ਸਾਡਾ ਹਾਲ ਕਿਆ ਹੈ, ਔਰ ਜਦ ਕਿ ਪੈਦਲ ਨਹੀਂ ਜਾ ਸਕਦੇ ਔਰ ਟਰੈਕਟਰ 'ਤੇ ਜਾ ਕੇ ਉਹਨੇ ਮੁਆਇਨਾ ਕਰਿਆ ਉਸ ਚੀਜ਼ ਦਾ।
ਕਾਰਨ ਕੀ ਹੈ? ਕਿਉਂਕਿ ਅੱਜ ਤਾਂ ਤੁਸੀਂ ਚੇਅਰਮੈਨ ਸਾਹਿਬ ਨੂੰ ਸੱਦ ਲਿਆ, ਇੱਕ ਦਿਨ ਉਹਨਾਂ ਨੇ ਟਰੈਕਟਰ ਤੇ ਘੁੰਮ ਕੇ ਦੇਖ ਗਏ, ਜਿਹੜੇ ਹਰ ਰੋਜ਼ ਇੱਥੋਂ ਲੰਘਦੇ ਨੇ ਉਹਨਾਂ ਦਾ ਕਿੰਨਾ ਕੁ ਮੁਸ਼ਕਲ ਹੈ?
ਹਾਂਜੀ। ਉਹਨਾਂ ਦਾ ਇਹ ਹਾਲ ਹੈ ਕਿ ਜੇ ਘਰ ਤੇ ਚੱਲੇ ਆ ਤਾਂ ਇਹ ਨਹੀਂ ਪਤਾ ਕਿ ਉਹ ਆਪਣੇ ਟਿਕਾਣੇ ਤੇ ਪਹੁੰਚਣਗੇ ਜਾਂ ਨਹੀਂ ਵੀ ਪਹੁੰਚਣਗੇ।
ਉਹਦਾ ਇਹ ਹਾਲ ਹੈ। ਇਸ ਸਮੇਂ ਮੰਨ ਲਓ ਜੇ ਅਸੀਂ ਦੁੱਧ ਲੈ ਕੇ ਘਰ ਤੇ ਚੱਲਦੇ ਹਾਂ, ਪਲਾਂਟ ਇੱਥੇ ਦੋ ਪਲਾਂਟ ਹੈ, ਇਸ ਸੜਕ ਦੇ ਵਿੱਚ ਦੋ ਪਲਾਂਟ ਹੈ ਔਰ ਹਮੇਸ਼ਾ ਹੀ ਰਾਤ ਦੇ ਸਵੇਰ ਤੇ ਅਸੀਂ 3 ਵਜੇ ਤੋਂ ਉੱਠ ਕੇ 10 ਵਜੇ ਤੱਕ ਮਿਹਨਤ ਕਰਦੇ ਹਾਂ।
ਬਹੁਤ ਡੁੱਲਦਾ ਜੀ ਲੋਕਾਂ ਦਾ ਬਹੁਤ। ਪੂਰੇ ਦਿਨ ਦੀ ਮਿਹਨਤ ਸਾਰੀ।
ਕਾਰਨ ਕੀ ਮੰਨਦੇ ਹੋ ਕਿ ਬਣਾਇਆ ਕਿਉਂ ਨਹੀਂ ਜਾ ਰਿਹਾ?
ਪਤਾ ਨਹੀਂ ਇਹ ਕਿ ਕੋਈ ਵੀ ਇਹਦਾ ਵਾਰਡ ਦਾ ਵੀ ਅਸੀਂ ਸਤਿੰਦਰ ਕੌਰ ਹੈ, ਉਹਨੂੰ ਬੁਲਾਉਂਦੇ, ਉਹ ਕਹਿੰਦੀ ਜੀ ਮੇਰੇ ਵਾਰਡ ਦਾ ਨਹੀਂ ਆਉਂਦੀ। ਉਹ ਜੇ ਨਰਿੰਦਰ ਕੌਰ ਹੈ, ਉਹ ਕਹਿੰਦੀ ਮੇਰੇ 'ਚ ਨਹੀਂ ਆਉਂਦੀ। ਪਰ ਅਸੀਂ ਹੈ ਤਾਂ ਇੱਥੇ ਵਸੀਕ ਹੈ ਨਾ, ਵੋਟਾਂ ਤਾਂ ਅਸੀਂ ਉਹਨਾਂ ਨੂੰ ਪਾਉਂਦੇ ਆ ਨਾ।
ਜੰਪਾ ਸਾਹਿਬ ਖੜੇ ਤੇ ਉਹ ਕਹਿੰਦੇ 6 ਮਹੀਨੇ ਮੈਂ।
ਜਿੰਪਾ ਸਾਹਿਬ ਜੀ ਨੇ 200 ਮੀਟਰ ਦੇ ਰੋਡ ਬਣਾਉਣ ਵਾਸਤੇ ਆਏ, ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡਾ ਇਹ ਦੇਖੋ।
ਜੇਕਰ ਹਜੇ